ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Manjeet ਰਾਜਨ ਹੈ ਜੀ। ਅੱਜ ਤੁਹਾਡੇ ਸਾਹਮਣੇ ਦੋ ਬੋਲ ਕੇ ਹਾਜ਼ਰ ਹਾਂ ਜੀ। ਉਮੀਦ ਹੈ ਤੁਹਾਨੂੰ ਪਸੰਦ ਆਉਣਗੇ। ਹਮ, ਓ ਇੱਕ ਵਾਰੀ ਜੇ ਆਖਾਂ ਸਭ ਤੋਂ ਚੰਦਰਾ ਕੌੜਾ ਏ, ਓ ਇੱਕ ਵਾਰੀ ਜੇ ਆਖਾਂ ਸੱਚ ਤੋਂ ਚੰਦਰਾ ਕੌੜਾ ਏ, ਜੋ ਥੋੜਾ ਥੋੜਾ ਖਾਵੇ ਉਹ ਸ਼ੂਗਰ ਦਾ ਫੋੜਾ ਏ, ਜੋ ਥੋੜਾ ਥੋੜਾ ਖਾਵੇ ਉਹ ਸ਼ੂਗਰ ਦਾ ਫੋੜਾ ਏ। ਆ ਛੋਟੀ ਉਮਰੇ ਦੰਦ ਨਿਕਲਣ ਬੰਦਾ ਲੱਗਦਾ ਬੋੜਾ ਏ, ਆ ਨਿੱਕੀ ਉਮਰੇ ਦੰਦ ਨਿਕਲਣ ਬੰਦਾ ਲੱਗਦਾ ਬੋੜਾ ਏ। ਉਹ ਸਭ ਤੋਂ ਚੰਦਰੀ ਮੌਤ, ਮੌਤ ਤੋਂ ਬੁਰਾ ਵਿਛੋੜਾ ਏ, ਤੇ ਸਭ ਤੋਂ ਚੰਦਰੀ ਮੌਤ, ਮੌਤ ਤੋਂ ਬੁਰਾ ਵਿਛੋੜਾ ਏ। ਉਹ ਇੱਕ ਵਾਰੀ ਜੇ ਟੁੱਟ ਜੇ ਮੁੜ ਕੇ ਦਿਲ ਵੀ ਜੁੜਦਾ ਨਹੀਂ, ਉਹ ਬਦਲ ਗਿਆ ਜੇ ਸੱਜਣ ਕਹਿੰਦੇ ਮੁੜ ਕੇ ਮੁੜਦਾ ਨਹੀਂ, ਜੇ ਬਦਲ ਗਿਆ ਏ ਸੱਜਣ ਕਹਿੰਦੇ ਮੁੜ ਕੇ ਮੁੜਦਾ ਨਹੀਂ। ਉਹ Manjeet ਸਮਾਂ ਨਹੀਂ ਰੁਕਦਾ ਵਾਂਗ ਭੱਜਦਾ ਘੋੜਾ ਏ, ਉਹ Manjeet ਸਮਾਂ ਨਹੀਂ ਰੁਕਦਾ ਵਾਂਗ ਭੱਜਦਾ ਘੋੜਾ ਏ, ਤੇ ਸਭ ਤੋਂ ਚੰਦਰੀ ਮੌਤ, ਮੌਤ ਤੋਂ ਬੁਰਾ ਵਿਛੋੜਾ ਏ, ਤੇ ਸਭ ਤੋਂ ਚੰਦਰੀ ਮੌਤ, ਮੌਤ ਤੋਂ ਬੁਰਾ ਵਿਛੋੜਾ ਏ। ਧੰਨਵਾਦ ਜੀ।